ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ ਇੱਕ ਰਸਮ, ਲੱਸੀ ਪੈਰ ਪਾਉਣਾ, ਕੱਚੀ ਲੱਸੀ ਪੈਰ ਪਾਉਣਾ ਇੱਕ ਰਸਮ ਹੋਇਆ ਕਰਦੀ ਸੀ। ਜਦੋਂ ਸਾਡੇ ਪੰਜਾਬ ਦੇ ਪੰਜਾਬੀ ਪਰਿਵਾਰਾਂ ਦੇ ਵਿੱਚ ਬੱਚੇ ਦੀ ਸ਼ਾਦੀ ਹੁੰਦੀ ਸੀ, ਵਿਆਹ ਹੁੰਦਾ ਸੀ, ਤਾਂ ਜਦੋਂ ਜੰਝ ਪਿੰਡੋਂ ਤੁਰ ਪੈਂਦੀ ਸੀ, ਚਲੀ ਜਾਂਦੀ ਸੀ, ਤਾਂ ਉਸ ਤੋਂ ਬਾਅਦ ਲੜਕੇ ਦੀ ਮਾਂ ਨਹਾ ਧੋ ਕੇ ਕਿਸੇ ਭਾਂਡੇ ਦੇ ਵਿੱਚ ਇੱਕ ਕੱਚੀ ਲੱਸੀ ਬਣਾ ਕੇ ਆਪਣੇ ਪੈਰ ਪਾਉਂਦੀ ਸੀ। ਉਸ ਸਮੇਂ ਪਰਿਵਾਰ ਦੀਆਂ, ਸ਼ਰੀਕੇ ਦੀਆਂ ਔਰਤਾਂ ਗੀਤ ਗਾਉਂਦੀਆਂ ਸਨ। ਇਸ ਰਸਮ ਦਾ, ਇਸ ਦਾ ਵਿਸ਼ਵਾਸ ਇਹ ਹੁੰਦਾ ਸੀ ਕਿ ਜਦੋਂ ਬਰਾਤ ਲੰਮੇ ਪੈਂਡੇ 'ਤੇ ਜਾਵੇਗੀ, ਤਾਂ ਪੁਰਾਣੇ ਸਮਿਆਂ ਦੇ ਵਿੱਚ ਇਸ ਰਸਮ ਨੂੰ ਕਲਜੋਗਨਾਂ ਨੂੰ ਮਨਾਉਣਾ ਵੀ ਕਹਿੰਦੇ ਹੁੰਦੇ ਸਨ, ਕਿਉਂਕਿ ਪੁਰਾਣੇ ਲੋਕ ਵਹਿਮ ਭਰਮ ਕਰਦੇ ਸਨ, ਜਾਦੂ ਟੂਣਿਆਂ 'ਤੇ ਵਿਸ਼ਵਾਸ ਕਰਦੇ ਸਨ ਅਤੇ ਉਦੋਂ ਮਨ ਦੇ ਵਿੱਚ ਇਹ ਹੁੰਦਾ ਸੀ ਕਿ ਬਰਾਤ ਨੂੰ ਜਾਂਦੀ ਨੂੰ ਕਿਸੇ ਤਰ੍ਹਾਂ ਦੀਆਂ ਕੋਈ ਕਲਜੋਗਨਾਂ, ਕੋਈ ਬੁਰੀਆਂ ਬਲਾਵਾਂ, ਬੁਰੀਆਂ ਆਤਮਾਵਾਂ ਨਾ ਘੇਰ ਲੈਣ ਜਾਂ ਉਹਨਾਂ ਦੇ ਨਾਲ ਕੋਈ ਅਣਹੋਣੀ ਨਾ ਵਰਤ ਜਾਵੇ, ਤਾਂ ਆਪਣੇ ਪੁੱਤ ਦੀਆਂ ਬਲਾਵਾਂ ਨੂੰ ਆਪਣੇ ਸਿਰ 'ਤੇ ਲੈਣ ਦੀ ਇੱਕ ਰੀਤ ਕਰਦੀ ਸੀ ਮਾਂ। ਪਰਮਾਤਮਾ ਦੇ ਮੂਹਰੇ ਅਰਜ਼ਾਂ ਕਰਦੀ ਸੀ, ਬੇਨਤੀਆਂ ਕਰਦੀ ਸੀ ਕਿ ਮੇਰੇ ਪੁੱਤ ਨੂੰ ਕੋਈ ਤੱਤੀ ਵਾ ਨਾ ਲੱਗੇ, ਉਹਦੇ ਨਾਲ ਗਏ ਬਰਾਤੀਆਂ ਦਾ ਵਾਲ ਨਾ ਵਿੰਗਾ ਹੋਵੇ। ਇਸ ਤਰ੍ਹਾਂ ਦੀਆਂ ਉਹ ਮਾਂ ਸੁੱਖਣਾ ਸੁੱਖਦੀ ਸੀ। ਉਸ ਰੀਤ ਨੂੰ ਕਹਿੰਦੇ ਸਨ ਕੱਚੀ ਲੱਸੀ ਪੈਰ ਪਾਉਣਾ। ਪਰ ਅੱਜ ਦੇ ਸਮੇਂ ਦੇ ਵਿੱਚ ਇਹ ਰੀਤ ਦਾ ਕੋਈ ਬਹੁਤਾ ਮਹੱਤਵ ਨਹੀਂ ਹੈ, ਇਹਦਾ ਕੋਈ ਤਰਕ ਨਹੀਂ ਲੱਗਦਾ। ਇਸ ਲਈ ਲੋਕਾਂ ਨੇ ਹੌਲੀ ਹੌਲੀ ਇਸ ਰੀਤ ਨੂੰ ਬਿਲਕੁਲ ਹੀ ਬੰਦ ਕਰ ਦਿੱਤਾ ਹੈ। ਪਰ ਅੱਜ ਤੋਂ 40-50 ਸਾਲ ਪਹਿਲਾਂ ਤੱਕ ਇਹ ਰੀਤ ਨੂੰ ਮਹੱਤਵ ਤੌਰ 'ਤੇ, ਜ਼ਰੂਰੀ ਤੌਰ 'ਤੇ ਬੱਚੇ ਦੀ ਬਰਾਤ ਚੜ੍ਹਨ ਤੋਂ ਬਾਅਦ ਮਾਂ ਜ਼ਰੂਰ ਕਰਦੀ ਸੀ। ਇਸ ਨੂੰ ਕਹਿੰਦੇ ਸਨ ਕੱਚੀ ਲੱਸੀ ਪੈਰ ਪਾਉਣਾ ਜਾਂ ਕਲਜੋਗਨਾਂ ਨੂੰ ਮਨਾਉਣਾ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੇ। ਆਪਣਾ ਚੈਨਲ Khokhar muktsar wala ਨੂੰ ਸਬਸਕ੍ਰਾਈਬ ਕਰ ਲਓ ਯੂਟਿਊਬ 'ਤੇ ਅਤੇ ਫਾਲੋ ਕਰ ਲਓ ਫੇਸਬੁੱਕ 'ਤੇ। ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।